ਇਹ ਨੇ ਤੁਹਾਨੂੰ ਮਿਲਣਾ ਆਏ ਨੇ ਕੀ ਮੰਗਾਣੇ ਨੇ ਦੀਆਂ ਔਰ ਕੀ ਹੱਥ ਵਸ਼ਰੇ ਦਰਵਾਕ ਦੇ ਜਦੋਂ ਪੁਰਾਣਾ ਬੱਸ ਸਟੈਂਡ ਦੁਬਾਰਾ ਖੁੱਲਿਆ ਗਿਆ ਹੈ ਉਸ ਤੋਂ ਬਾਅਦ ਜਿਹੜੀ ਜਿੰਨੀਆਂ ਬਸਾਂ ਅਲੋਕੇਟ ਕੀਤੀਆਂ ਗਈਆਂ ਸੀ ਉਹਨੀਆਂ ਨਹੀਂ ਉੱਥੋਂ ਆਪਰੇਟ ਹੋ ਪਾ ਰਹੀਆਂ ਤੇ ਕੁਝ ਫਾਈਨੈਂਸ਼ੀਅਲ ਕੰਸਟਰੈਂਟਸ ਜਿਹੜਾ ਹੈ ਪੀ ਆਰਟੀਸੀ ਜਿਹੜੀ ਹੈ ਉਹ ਮੋਨਿਟਰ ਕਰ ਰਹੀ ਹੈ ਵੀ ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਜਿਹੜਾ ਹੈ ਹਟਾਵਾਂਗੇ ਤਾਂ ਜੋ ਇਹ ਦੁਬਾਰਾ ਸੁਜੀਤ ਕੀਤਾ ਜਾ ਸਕੇ ਨੇਚਰਲੀ ਜਿਹੜਾ ਹੈ ਵਸੋਂ ਜਿਹੜੀ ਆਲੇ ਦੋਲੇ ਵਾਲੀ ਮਾਰਕੀਟ ਹੈ ਉਹ ਪ੍ਰਭਾਵਿਤ ਹੁੰਦੀ ਹੈ ਕਿਉਂਕਿ ਜਦੋਂ ਉੱਥੇ ਫੁੱਟਬਾਲ ਨਹੀਂ ਹੋਣੀ ਫਿਰ ਬਾਜ਼ਾਰ ਜਿਹੜੇ ਨੇ ਪ੍ਰਭਾਵਿਤ ਹੁੰਦੇ ਨੇ ਅਸੀਂ ਕੋਸ਼ਿਸ਼ ਕਰਦੇ ਮੈਂ ਇਹਨਾਂ ਨੂੰ ਦੱਸਿਆ ਹੈ ਵੀ ਨੈਕਸਟ ਵੀਕ ਇਸ ਵੀਕ ਦੇ ਅੰਦਰ ਆਦਰ ਨਾਟ ਨੈਕਸਟ ਵੀਕ ਇਸ ਵੀਕ ਦੇ ਅੰਦਰ ਅੰਦਰ ਐਮ ਡੀ ਪੀ ਆਰਟੀਸੀ ਜਿਹੜੇ ਆਏ ਨੇ ਨਵੇਂ ਅਫਸ ਉਹਨਾਂ ਨਾਲ ਬੈਠ ਕੇ ਮੀਟਿੰਗ ਕਰਕੇ ਇਹਨਾਂ ਦੀ ਮੀਟਿੰਗ ਨਾਲ ਕਰਾ ਦਾਂਗੇ ਤੇ ਜੋ ਦਿੱਕਤਾਂ ਹੈਗੀਆਂ ਨੇ ਉਹ ਬੈਠ ਕੇ ਹੱਲ ਆਊਟ ਕਰਾਂਗੇ ਹਾਂ ਜੀ ਕੁਝ ਬਦਲਾ ਵਧਾ ਹਾਂਜੀ ਹਾਂ ਬਿਲਕੁਲ ਉਹ ਇੱਕ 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 ਅਸਪੈਕਟ ਹੈਗਾ ਜੀ ਉਹ ਜਿਸ ਫਾਇਦੇ ਲੈ ਕੇ ਵਪਾਰੀਆਂ ਨੇ ਆਪਾਂ ਸਰਕਾਰ ਨੂੰ ਮੰਗ ਕੀਤੀ ਸੀ ਵਾਪਸ ਅੱਡਾ ਵਾਪਸ ਲਿਆਓ ਉਹ ਫਾਇਦਾ ਹੋਇਆ ਨਹੀਂ ਕੀ ਕਹਿੰਦੇ ਅੱਡਾ ਵਾਪਸ ਆ ਗਿਆ ਜਦੋਂ ਨਵੀਂ ਚੀਜ਼ ਇੱਕ ਨਵਾਂ ਆਪਾਂ ਕੋਈ ਚੀਜ਼ ਬਣਾਉਨੇ ਆ ਤੇ ਉਹਦੇ ਵਿੱਚ ਟੀਡਿੰਗ ਪ੍ਰੋਬਲਮਸ ਆਂਦੀਆਂ ਨੇ ਤੇ ਸਾਡਾ ਫੋਕਸ ਇੱਥੇ ਇਸੇ ਗੱਲ ਤੇ ਹੈ ਕਿ ਇਹ ਜਿਹੜਾ ਹੈ ਜਿਆਦਾ ਹੁਣ ਹੋਰ ਲੰਬਾ ਡਿਲੇ ਨਾ ਹੋਵੇ ਇਹਨੂੰ ਜਲਦੀ ਜਲਦੀ ਇਸੇ ਫੈਸਟਿਵ ਸੀਜ਼ਨ ਤੋਂ ਪਹਿਲਾਂ ਪਹਿਲਾਂ ਜਿਹੜਾ ਹੈ ਅਸੀਂ ਜਿਹੜੀ ਉੱਥੇ ਸ਼ੈਡਿਊਲ ਹੈਗਾ ਟਾਈਮਿੰਗ ਹੈਗੀ ਬਸ ਇਸ ਦੀ ਉਹ ਜਿਹੜਾ ਹੈ ਜਿਆਦਾ ਵੱਧ ਜਾਵੇਗੀ ਕੁਰਪਾਲ ਸਿੰਘ ਅੱਜ ਐਮਐਲ ਨੂੰ ਸਾਹਮਣੇ ਮਿਲਿਆ ਕਿ ਆਸ਼ੁਰਾਸ਼ ਨਹੀਂ ਤੇਈ ਹੋ ਗੱਲਬਾਤ ਉਹੀ ਪੁਰਾਣੇ ਬੱਸ ਸਟੈਂਡ ਲੈ ਕੇ ਹੋਈ ਹੈ ਜੀ ਪੁਰਾਣੇ ਬੱਸ ਸਟੈਂਡ ਜਦੋਂ ਤੋਂ ਦਾ ਖੁੱਲਿਆ ਸਾਡਾ ਬੱਸਾਂ ਬਹੁਤ ਘੱਟ ਨੇ ਪਾਣੀ ਸ਼ੈੱਡ ਫੈਸਿਲਿਟੀ ਚਾਹ ਪਾਣੀ ਕੋ ਦੁਕਾਨ ਉਥੇ ਪੱਖਾ ਕੋਈ ਫੈਸਿਲਿਟੀ ਨਹੀਂ ਹੈ ਇਹ ਜਿਹੜੀ ਸਵਾਰੀਆਂ ਬਹੁਤ ਤੰਗ ਹੁੰਦੀਆਂ ਬਸਾਂ ਬਹੁਤ ਘੱਟ ਆਇਆਂ ਸਵਾਰੀ ਨੂੰ ਵੇਟ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ ਉਹ ਪ੍ਰੋਬਲਮਸ ਲੈ ਕੇ ਅਸੀਂ ਮੁਖਤਬ ਹੋਏ ਸੀ ਦੁਕਾਨਦਾਰ ਬਹੁਤ ਤੰਗ ਆ ਜੀ ਮਾਰਕੀਟ ਦਾ ਕੰਮ ਹੀ ਨਹੀਂ ਹੈ ਪਿੰਡਾਂ 'ਚ ਲੋਕੀ ਆਉਂਦੇ ਸਸਤਾ ਸਮਾਨ ਲੈਣ ਬਸਟਾਂ ਦੇ ਨੇੜੇ ਮਾਰਕੀਟ ਸਾਰੀ ਸਸਤੇ ਸਮਾਨ ਦੇ ਵਿਕਣ ਜਾਂਦੀ ਹੁੰਦੀ ਹੈ ਹੌਜ਼ਰੀ ਦਾ ਸਮਾਨ ਕੱਪੜੇ ਬੱਚਿਆਂ ਦੇ ਹੋਰ ਸਮਾਨ ਨੇ ਕਾ ਮਤਲਬ ਲੋਕੀ ਪਿੰਡਾਂ ਲੱਗੇ ਜਾਂਦੇ ਸੀ ਫਰੂਟ ਬਿਲਕੁਲ ਖਤਮ ਹੋ ਗਿਆ ਫਰੂਟ ਦੀ ਰੇੜੀ ਖਤਮ ਹੋ ਗਈਆਂ ਹੋਰ ਦੁਕਾਨਦਾਰ ਬਹੁਤ ਖਤਮ ਹੋ ਗਿਆ ਐਮਐਲਏ ਸਾਹਿਬ ਨੇ ਸਾਨੂੰ ਪ੍ਰੋਮਿਸਤ ਹੋਇਆ ਕਿ ਮੀਟਿੰਗ ਜਿਹੜੀ ਹੈਗੀ ਹੈ ਕਾਈ ਜਾਗੀ ਐਮਡੀ ਸਾਹਿਬ ਵੀ ਆ ਡੀਸੀ ਦੇ ਨਵੇਂ ਪੁਆਇੰਟ ਹੋ ਜਣੇ ਕਹਿੰਦੇ ਇੱਕ ਹਫਤੇ ਦੇ ਅੰਦਰ ਅੰਦਰ ਮੀਟਿੰਗ ਕਰਾਈ ਜਾਏਗੀ ਤੇ ਪ੍ਰੋਬਲਮਸ ਆਨੀਆਂ ਉਹਨਾਂ ਨੂੰ ਨੋਟ ਕਰਾ ਕੇ ਛੇਤੀ ਛੇਤੀ ਹੱਲ ਕਰਾਇਆ ਜਾਏਗਾ ਅਗਰ ਜੇ ਮਸਲਾ ਹੱਲ ਨਹੀਂ ਹੁੰਦਾ ਤਾਂ ਅਗਲਾ ਕਦਮ ਕੀ ਹੋਵੇਗਾ ਦੇਖੋ ਇਹ ਕਦਮ ਅਗਲਾ ਆਇਆ ਸੰਵਿਧਾਨਿਕ ਅਧਿਕਾਰ ਜਿਹੜਾ ਹੈਗਾ ਐਮਐਲਏ ਸਾਹਿਬ ਆਪਣਾ ਹਾਈਐਸਟ ਯੂਜ਼ ਕਰ ਚੁੱਕੇ ਨੇ ਵਿਧਾਨ ਸਭਾ 'ਚ ਬੋਲ ਚੁੱਕੇ ਨੇ ਲੋਕ ਸਭਾ ਸਪੀਕਰ ਸਾਹਿਬ ਨੂੰ ਨੋਟ ਹੈ ਸੀਐਮ ਸਾਹਿਬ ਨੂੰ ਨੋਟ ਹੈ ਹੁਣ ਇਸ ਤੋਂ ਅੱਗੇ ਦਾ ਐਮ ਉਹ ਸਾਨੂੰ ਦਿਖਦਾ ਨਹੀਂ ਹੁਣ ਤਾਂ ਉਹ ਸਾਡੇ ਨਾਲ ਮਿਹਨਤ ਕਰਕੇ ਜਾਂ ਅਪਸ਼ਰ ਮਸਪਾਰਸ਼ ਕਰਕੇ ਜਾਂ ਮਿਹਨਤ ਕਰ ਰਹੇ ਨੇ ਸਾਡੇ ਕੋਲ ਜਿਹੜਾ ਇੱਕ ਕਨਸਟੀਟਿਊਸ਼ਨ ਰਾਈਟ ਸਾਨੂੰ ਦਿਖਦਾ ਹੈ ਉਹ ਹੈਗਾ ਜੀ ਪਾਰਲੀਮੈਂਟਰੀ ਅਫੇਅਰਸ ਕਮੇਟੀ ਹੁੰਦੀ ਹੈ ਜਿਹੜੀ ਫਿਰ ਗਵਰਨਰ ਸਾਹਿਬ ਦੇ ਅੰਦਰ ਜਿਹੜੀ ਚੱਲਦੀ ਹੈ ਤਾਂ ਫਿਰ ਜੇ ਸਰਕਾਰ ਨਹੀਂ ਸੁਣਦੀ ਸਾਡੇ ਕੋਲ ਤਾਂ ਹੋਰ ਕੋਈ ਰਸਤਾ ਨਹੀਂ ਹੈ ਉੱਥੇ ਅਪਰੋਚ ਕਰਨ ਤੋਂ ਇਲਾਵਾ